ਚੰਦਰ ਹੈ?
शेखर। शेखर।
ਚੰਦਰ ਸ਼ੇਖਰ।
हाँ जी।
ਚੰਦਰ ਸ਼ੇਖਰ, ਇਹ ਕੌਣ ਆਇਆ?
मौसी है मेरी।
ਮੌਸੀ ਹੈ? ਇਹ ਕੌਣ ਹੈ ਨਾਲ?
म- लड़के हैं उनकी।
ਤੂੰ ਇਦਾਂ ਦੀ ਹਾਲਤ 'ਚ ਕਿਵੇਂ ਚਲਾ ਗਿਆ? ਇਹ ਕਿੰਨੇ ਚੰਗੇ ਲੋਕ ਨੇ, ਤੂੰ ਇਹ ਕੀ ਕਰੀ ਫਿਰਦਾ ਆਪਣੀ ਜ਼ਿੰਦਗੀ 'ਚ? ਕਿੰਨੇ ਸੋਹਣੇ ਪੈਸੇ ਕਮਾਉਂਦਾ ਸੀ, ਪੱਥਰ ਕਰਦਾ ਸੀ ਕੰਮ ਤੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੇ ਰਹਿੰਦੇ ਸੀਗੇ ਜੀ ਤੁਸੀਂ?
मैं तो टिब्बा रोड रहती सर।
ਲੁਧਿਆਣੇ?
हाँ जी।
ਠੀਕ ਹੈ ਜੀ। ਇਹ ਇਹ ਇਹਦੀ ਫੈਮਿਲੀ ਰਹਿੰਦੀ ਸੀ ਨਾਲ?
इनकी इनका ये भाई है छोटा।
ਅੱਛਾ, ਇਹ ਭਾਈ ਹੈ ਛੋਟਾ।
छोटा ये।
ਪੱਥਰ ਦਾ ਕੰਮ ਕਰਦੇ ਹੋ ਤੁਸੀਂ ਵੀ?
नहीं नहीं, ये मतलब वो करते हैं, गारा माटी देते हैं, गारा मतलब मजदूरी करते हैं।
ਇਹ ਕੀ ਕਰਦਾ ਸੀ?
ये तो टाइल पत्थर पहले लगाता था सर।
ਫਿਰ ਇਹ ਕੀ ਹੋ ਗਿਆ, ਸ਼ਰਾਬ ਸ਼ਰੂਬ ਜ਼ਿਆਦਾ ਪੀਣ ਲੱਗ ਗਿਆ?
सर, इसकी जनानी छड़ के इन्हों चली गई, मतलब आठ साल से धीरे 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 अपनी शरीर खराब कर लिया।
ਜੀ।
लेकिन मैं तो इसे आठ साल बाद मिली है।
ਅੱਠ ਸਾਲਾਂ ਬਾਅਦ ਮਿਲੇ ਤੁਸੀਂ?
ਕਿਸੇ ਨੂੰ ਮਿਲਦੇ ਨਹੀਂ ਨਾ।
ਅੱਛਾ।
ਕੋਈ ਮਤਲਬ ਨਹੀਂ ਰੱਖਦਾ।
मेरा बेटा।
आ गए ना हम लोग।
अपनी जिंदगी को क्यों खराब कर लिया बेटा?
आ गए ना, आ गए हम लोग, कोई बात नहीं।
चुप हो जा। मेरा बच्चा।
ਭਗਵਾਨ ਕੀ
बहुत बहुत धन्यवाद आपका, मेरे बच्चे की बचाए आपने।
बस बस
अरे हमारे बाबू।
बस बस, उनकी भी तबीयत खराब है। बस बस रो मत, रो मत।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਦਰ ਸ਼ੇਖਰ ਅੱਠ ਸਾਲਾਂ ਬਾਅਦ ਮਿਲ ਰਿਹਾ ਆਪਣੇ ਪਰਿਵਾਰ ਨੂੰ।
हो जा बेटा।
ਅੱਜ ਉਹਦੀ ਮੌਸੀ ਮਿਲਣ ਆਈ ਆ।
ਬਾਬੂ।
बस बस, कोई बात बस बस, टेंशन मत लो।
ਅੱਠ ਸਾਲਾਂ ਬਾਅਦ।
ਪਾਣੀ ਪੀਣਾ।
ਮਾਂ ਚੰਦਰ ਸ਼ੇਖਰ ਦੀ ਇੰਨੀ ਜ਼ਿਆਦਾ ਬਜ਼ੁਰਗ ਆ, ਉਹ ਚੱਲ ਫਿਰ ਵੀ ਨਹੀਂ ਸਕਦੀ। ਉਹ ਪਿੰਡ ਰਹਿੰਦੀ ਆ ਉੱਥੇ। ਕਿਹੜੇ ਪਿੰਡ ਜੀ? ਗੋਰਖਪੁਰ, ਯੂਪੀ ਦੇ ਵਿੱਚ।
ਟਾਇਲ ਪੱਥਰ ਦਾ ਕੰਮ ਕਰਦਾ ਸੀ, ਬਹੁਤ ਵਧੀਆ ਕੰਮ ਆ ਸੀ, ਬਹੁਤ ਵਧੀਆ ਕਾਰੀਗਰ ਸੀ।
मकान भी बनाया, जनानी अपने ना करा ले, करा के नु ਛੱਡ दे सर।
अच्छा, इसके बच्चे
इन हाँ, बच्चे एक लड़का था, ले गई लड़का,
वो भी ले गए साथ में?
नहीं नहीं, लड़का तो कह रही है कि दादी दादे के पास है बोल रहा है।
पता नहीं कहाँ गई। नहीं, दादी के पास नहीं रहता है,
चार साल का बच्चा नाम बताया उसने, वो दादी के पास है।
दीदी के पास तो नहीं हो रहता है, नहीं रहता, नहीं रहता सर, नहीं रहता, ये भी तो रहता है।
यहाँ
वो तो कल तो यही
आठ साल से
पर नहीं नहीं,
बोल रहा था।
उसका पता नहीं कहाँ गई।
ये वो जो मकान ये बनाए थे यहीं पर रहते इनकी घरवाली, शहर में ही रहते हैं।
लुधियाना।
हाँ जी, शहर में।
हाँ, लेकिन मकान पर
इसने मकान कहाँ बनाया था?
ਕਾਫੀ ਟਾਈਮ ਵੀ ਹੋ ਗਿਆ ਨਾ ਲੇਡੀਜ਼ ਨੂੰ ਗਏ ਹੋਏ, ਕਾਫੀ ਟਾਈਮ ਹੋ ਗਿਆ।
ये बनाई थी जोगीरपुर सर।
लुधियाना में ही।
हाँ जी, जोगीरपुर बनाई थी सर, मकान बेच के चली गई, वहाँ भी नहीं है।
ये कल कह रहा था बेटा गोरखपुर में मेरी माँ के पास रहता है।
भाई ठीक नहीं ना।
नहीं ठीक नहीं, उल्ट पुलट बोलता होगा सर, नहीं रहता है।
चार साल में ये अकल तो पूरी है। मैंने कहा था भाई मर गई।
बाबू सब कुछ भूल जाता हूँ, अपनी जिंदगी जी बेटा, चिंता नहीं करना, ठीक है, सब ठीक हो जाएगा, ठीक हो जाएगा।
ਚਲੋ ਬਸ ਬਸ ਬਸ, ਪਾਣੀ ਪੀ ਲਓ।
कितना ऐसा था दुखी हो गया।
ਦੇਖੋ ਜੀ, ਚੰਦਰ ਸ਼ੇਖਰ ਦੀ ਜ਼ਿੰਦਗੀ ਦੇ ਵਿੱਚ ਕੈਸੇ ਹਾਲਾਤ ਬਣ ਗਏ ਸੀ। ਤੁਸੀਂ ਵੀਡੀਓ ਦੇਖੋ ਕਿਹੜੇ ਹਾਲਤ 'ਚ ਇਹ ਪਿਆ ਸੀ ਬੰਦਾ। ਐਦਾਂ ਲੱਗਦਾ ਸੀ ਵੀ ਸਾਡੇ ਬੰਦਿਆਂ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਚੜ੍ਹਾਈ ਕਰ ਜੂਗਾ, ਇੰਨੀ ਮਾੜੀ ਹਾਲਤ। ਧੁੱਪ 'ਚ ਜ਼ਮੀਨ ਦੇ ਉੱਪਰ ਘਾਹ ਦੇ ਵਿੱਚ ਸੜਕ ਦੇ ਕਿਨਾਰੇ ਫੁੱਟਪਾਥ ਤੇ ਪਿਆ ਸੀ, ਜਿੱਥੋਂ ਦੀ ਗੱਡੀਆਂ ਨਿਕਲ ਰਹੀਆਂ ਸੀ,
चलना जाला पैरों चलना जाला।
हल्का हल्का चल।
ਇਦਾਂ ਥੋੜਾ ਜਿਹਾ ਵੀ ਇੱਧਰ ਉੱਧਰ ਡਿੱਗਦਾ।
दवाई ववाई बढ़िया से होला यहाँ?
हाँ,
दवाई यहाँ बढ़िया से।
ਪਰ ਧੰਨਵਾਦ ਸਾਡੇ ਟੀਮ ਮੈਂਬਰਾਂ ਦਾ।
दवा
इधर
ਗਗਨ ਦਾ ਪਿੰਡ ਨੇੜੇ ਹੀ ਸੀ, ਗੱਲ ਪਿੰਡ ਸੀ ਨਾਲ।
दवाई कौन बढ़िया कौन बा, अब मर्जी दवाई बा जौन खाए पिए के कमी नहीं बा।
ਜਦੋਂ ਸਾਨੂੰ ਵੀਡੀਓ ਆਈ, ਜਿਹੜੇ ਵੀਰ ਨੇ ਵੀਡੀਓ ਭੇਜੀ ਸੀ ਉਹ ਕਹਿੰਦਾ ਸੀ ਮੈਂ ਖੜ ਨਹੀਂ ਸਕਦਾ ਉੱਥੇ, ਮੈਂ ਤਾਂ ਵੀਡੀਓ ਭੇਜਤੀ ਆ ਵੀ ਹੁਣ ਤੁਸੀਂ ਆਪਣਾ ਬੰਦਾ ਭੇਜ ਕੇ ਜੋ ਮਰਜ਼ੀ ਕਰ ਲਓ।
खाए पिए से दो घंटा के बाद।
ਕੋਈ ਬਾਤ।
ਤਾਂ ਅਸੀਂ ਆਪਣੇ ਟੀਮ ਮੈਂਬਰ ਨੂੰ ਗਗਨ ਨੂੰ ਭੇਜਿਆ ਉੱਥੇ, ਤੁਰੰਤ ਉਹਨੇ ਚੱਕ ਕੇ ਇਹਨੂੰ ਗੱਡੀ 'ਚ ਪਾ ਕੇ ਇੱਥੇ ਲੈ ਕੇ ਆਂਦਾ।
हाँ जी सर।
ਇੱਥੇ ਆਏ ਤਾਂ ਇਹਦੇ ਪੈਰ ਸਾਰਾ ਮੱਚਿਆ ਹੋਇਆ ਸੀਗਾ, ਇਹਨੇ ਧੂਣੀ ਦੇ ਵਿੱਚ ਖੜਾ ਹੋ ਗਿਆ ਸੀਗਾ, ਇਹ ਪੈਰ ਮੱਚ ਗਏ ਸੀ। ਫਿਰ ਇਹਦਾ ਇਲਾਜ ਸ਼ੁਰੂ ਹੋਇਆ ਇੱਥੇ ਹਸਪੀਟਲ 'ਚ। ਇਹਨੇ ਥੋੜਾ ਬਹੁਤਾ ਆਪਣਾ ਐਡਰੈਸ ਵਗੈਰਾ ਦੱਸਿਆ, ਆਪਣਾ ਨੰਬਰ ਵਗੈਰਾ।
फिर इसकी मम्मी मेरे लग फोन करी सर,
ਆ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਆ?
ਮੈਂ ਅੱਜ ਸਿਸਟਰ ਨੂੰ ਮਿਲਣ ਗਿਆ ਸੀਗਾ ਤੇ ਮਾਤਾ ਕਹਿੰਦੇ ਕਿ ਮੈਨੂੰ ਤਾਂ ਸੇਵਾ ਵਾਲੇ ਉੱਧਰ ਹੈਗੇ। ਮੈਂ ਕਿਹਾ ਹਾਂਜੀ ਹੈਗੇ, ਮੈਂ ਇੱਧਰ ਬਾੜੇ ਵਾਲੀ ਰਹਿੰਦਾ ਨਾ ਜੀ।
मैं बोली हूँ सर।
ਤੇ ਮੇਰਾ ਫਰੈਂਡ ਹੈਗਾ ਉੱਤੇ, ਤੇ ਇੱਥੇ ਆਉਂਦੇ ਆ, ਉਹ ਆਉਂਦੇ ਜਾਂਦੇ ਆ, ਤੇ ਮੈਂ ਉਹਨਾਂ ਨੂੰ ਫੋਟੋ ਸੈਂਡ ਕੀਤਾ ਇਹਨਾਂ ਦੀ, ਤੇ ਮੈਂ ਕਿਹਾ ਕਨਫਰਮ ਕਰਕੇ ਦੱਸਿਓ ਕਿ ਇਹ ਬੰਦਾ ਉੱਥੇ ਹੈਗਾ ਕਿ ਨਹੀਂ ਹੈਗਾ।
ਹੂੰ
ਤੇ ਉਹਨਾਂ ਨੇ ਫੋਟੋ ਫਾਟੋ ਭੇਜੀ ਹੋਣੀ, ਉਹ ਕਹਿੰਦੇ ਇੱਥੇ ਹੀ ਆ। ਫਿਰ ਮੈਂ ਇਹਨਾਂ ਨੂੰ ਲੈ ਕੇ ਆਇਆ।
ਹੂੰ ਅੱਛਾ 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 ਅੱਛਾ।
ਹਾਂਜੀ।
ਤੇਰੇ ਤੇਰਾ ਹੀ ਫੋਨ ਆਇਆ ਸੀ ਮੈਂ ਨਾ।
ਹਾਂਜੀ, ਮੇਰਾ ਨਾਮ ਸਨੀ ਹੈ।
ਤੇਰਾ ਨਾਂ ਅੰਗਦ ਆ? ਸਨੀ ਆ, ਠੀਕ ਹੈ, ਠੀਕ।
ਹਾਂਜੀ।
ਚਲੋ ਸ਼ੁਕਰੀਆ ਸਨੀ, thank you, ਤੁਸੀਂ ਇਹ ਕੋਸ਼ਿਸ਼ ਕੀਤੀ।
ਨਹੀਂ,
हाँ जी सर।
ਅੱਜ ਮਾਂ ਪੁੱਤ ਮਿਲੇ ਆਪਸ ਵਿੱਚ, ਕਿਉਂਕਿ ਮਾਸੀ ਵੀ ਮਾਂ ਤੋਂ ਘੱਟ ਨਹੀਂ, ਤੇ ਇਹਨੂੰ ਬਾਬਾ ਜੀ ਹਿੰਮਤ ਬਖਸ਼ਣ ਇਹ ਆਪਣੇ।
ਤੁਹਾਨੂੰ ਹੀ ਦੇਖ ਕੇ ਸਿੱਖਿਆ ਜੀ। ਹਾਂਜੀ।
सर इतना सोना था, इतना इतना सुंदर था, इतना अच्छा था ये ना कि मैं आपको बता नहीं सकती, इतना अच्छा लड़का था ये। इसकी हालात ऐसी हो गई, मैं सोच भी नहीं सकती थी।
मुझे तो इसकी मम्मी का फोन आया, मैं आपके पास फिर यहाँ पर फ़ोन करने लगी, सर के पास भी फ़ोन करी नंबर, मतलब सर परसों से मैं करती रही करती रही, फिर कल भी करी, आज भी करी, जैसे फ़ोन पता लगा कि यहाँ पर है ये बाबू लेके फिर यहाँ आए।
आज का मम्मी का फोन मिल गया था।
मैं तीन बजे के आई आपके अस्पताल में।
चलो कोई बात नहीं माँ, कोई बात नहीं बहन, कोई बात नहीं।
सर आपको बहुत बहुत धन्यवाद मेरे बच्चे की जान बचाने के लिए, बहुत बहुत धन्यवाद।
भगवान का धन्यवाद, उसका धन्यवाद है, उसका धन्यवाद। ਤੇ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਤਾਂ ਜਿੱਥੇ ਕੰਮ ਕਰਦੀਆਂ ਹੀ ਆ ਸ਼ੰਕਰ ਵਰਗੇ ਉਹਨਾਂ ਮਾਵਾਂ ਦੇ ਪੁੱਤਾਂ ਤੇ, ਜਿਹੜੇ ਆਪਣੇ ਆਪਣੇ ਘਰਾਂ ਤੱਕ ਪਹੁੰਚਦੇ ਨੇ। ਜਿਵੇਂ ਕਿ ਹੁਣ ਤੱਕ ਚਾਰ ਹਜ਼ਾਰ ਦੇ ਨੇੜੇ ਲੋਕ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਚੁੱਕੇ ਨੇ। ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਯੋਗਦਾਨ ਅਦਾ ਕਰਦੀ। ਜਦੋਂ ਤੁਸੀਂ ਇੱਕ ਛੋਟਾ ਜਿਹਾ ਸ਼ੇਅਰ ਦਾ ਬਟਨ ਦੱਬਦੇ ਹੋ, ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਕਿਹੜੀ ਥਾਂ ਤੋਂ ਕਿੱਥੋਂ ਕਿਵੇਂ ਸਾਡੇ ਕੋਲ ਆਇਆ ਹੁੰਦਾ ਤੇ ਕਿੱਥੋਂ ਕਿਵੇਂ ਘੁੰਮਦਾ ਘੁਮਾਉਂਦਾ ਉਸ ਪਰਿਵਾਰ ਤੱਕ ਪਹੁੰਚਦਾ। ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਕੰਟੈਂਟ ਹੁੰਦੇ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਆ, ਉਹਨਾਂ ਨੂੰ ਜ਼ਰੂਰ ਅੱਗੇ ਵ- ਵਧਾਇਆ ਕਰੋ। ਆਪਾਂ ਗਾਣਿਆਂ ਨੂੰ, ਹੋਰ ਮਾਰ ਧਾੜ ਨੂੰ, ਨਾਟਕਾਂ, ਫਿਲਮਾਂ ਨੂੰ ਕਿੰਨਾ ਜ਼ਿਆਦਾ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਸਾਨੂੰ ਹੁੰਦਾ। ਕੋਈ ਤੀਸਰਾ ਬੰਦਾ ਉਹਦੇ ਚੋਂ ਪੈਸੇ ਕਮਾ ਰਿਹਾ ਹੁੰਦਾ। ਪਰ ਇੱਥੇ ਇੱਥੇ ਗੱਲ ਜ਼ਿੰਦਗੀਆਂ ਦੀ ਆ, ਇੱਥੇ ਗੱਲ ਪਿੱਛੇ ਪਰਿਵਾਰਾਂ ਦੀ ਆ।
इसकी मम्मी इसकी मम्मी
ਹਾਂਜੀ।
इसकी मम्मी बेचारी बूढ़ी है, पापा इसका बीमार रहता है, एक बार काफ़ी उम्र है उसकी।
अच्छा, माता कितनी उम्र की है? आपसे बड़ी है?
हाँ जी, बहुत उम्र है उसकी, काफ़ी बूढ़ी हो गई है दीदी मेरे से, मतलब और बहनें दो उनसे भी बड़ी है दीदी, काफ़ी उम्र का। जीजा भी मेरे काफ़ी उम्र का, जीजा की तबीयत खराब रहता, दिमाग में उनको कुछ हो गया, कुछ कर नहीं पाते हैं, बीस साल से उनका इलाज चलता है। एक भाई जवान था, वो भी मर गया, सांप काट लिया।
हम्म। इसका भाई?
इसका भाई इससे छोटा था। उसके बाद यही मेरा बच्चा घर चला रहा था। इसका दो साल से आता पता नहीं, दीदी बता रही थी कि कहाँ रहता कहाँ नहीं, फोन फोन नहीं करता था घर पे। जब से मैं आठ साल बाद मिली सर, आठ साल बाद मिली।
तो आप आज आठ साल बाद मिले।
इसका नंबर भी मेरे पास नहीं था, दीदी से मांगती थी, कहती थी मेरे पास नंबर नहीं है इसका।
क्या बात है यार चंद्रशेखर, हैं अपने भाई बहनों से इतना दूर हो गया। वो भगवान ने अच्छा किया, आपको बेटा मिल गया आप लोगों का, है ना?
भी नहीं है दारू शराब। हाँ जी सर, आपका लाख लाख।
आप अच्छे से इसका ध्यान रखिएगा, इलाज कराइए, खूब सेवा कीजिए, ये ठीक हो जाएगा, कोई दिक्कत वाली बात नहीं है, है ना चंद्रशेखर?
कहाँ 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 से सर, कहाँ कहाँ से आग लग?
इस पैर पे है, वो पैर पे भी था, वो ठीक है थोड़ा, यही वाला पैर ज़्यादा खराब हुआ है और शरीर में कमजोरी इतनी है कि चल नहीं पा रहा था जी, बहुत ज़्यादा कमज़ोर है।
अच्छा अच्छा, हाँ ठीक।
तो अभी तो दो तीन दिन से थोड़ा खुराक खा रहा है, ठीक है। तो अभी थोड़ा टाइम और हॉस्पिटल में रखोगे, इलाज चलेगा इसका।
हाँ जी, कोई दवाई वगैरह सर दोगे इसको?
हाँ हाँ, कोई बात नहीं। यदि जहाँ पे एडमिट रखना है थोड़े दिन आप रुको साथ में, चार पाँच दिन इधर एडमिट रख लेते हैं हम हमारे पास हॉस्पिटल में, पर आपको साथ रहना पड़ेगा एक बंदे को, हैं?
ਨਹੀਂ, ਕਹਿੰਦੇ ਫਿਰ ਕਹਿੰਦੇ ਲੈ ਕੇ ਜਾਣਾ, ਕਹਿੰਦੇ
ना यहाँ।
ਤੇ ਵਾਹਿਗੁਰੂ ਕਿਰਪਾ ਕਰਨ ਜੀ, ਅਰਦਾਸ ਕਰਿਓ ਚੰਦਰ ਸ਼ੇਖਰ ਆਪਣੇ ਘਰ ਜਾ ਕੇ, ਆਪਣੇ ਪਰਿਵਾਰ ਦੇ ਵਿੱਚ ਜਾ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਆਪਣੇ ਮਾਂ-ਬਾਪ ਵਿੱਚ ਜਾ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।